ਹੁੰਦੀ ਪਈ ਗਰਮ ਅੱਗ ਤੇ, ਤੇ ਮਾਮੀ ਰੋਟੀ ਪਕਾਉਣ ਡਈ ਸਵੇਰ ਦੀ। ਦਿੱਤੀ ਮੰਮੀ ਨੂੰ ਹੁਣ। ਤੇ ਫਰੈਸ਼ ਹੋ ਗਿਆ ਮੈਂ ਹੋ ਤੇ ਸਿਰ ਸੁਰ ਵਾਹ ਕੇ ਕੱਪੜੇ ਕੁਪੜੇ ਚੇਂਜ ਆ ਪੂਰੇ। ਹੁਣ ਧੁੱਪ ਲੱਗੀ ਆ ਤੇ ਧੁੱਪ ਸੇਕਣ ਨਾਲ ਦੀ ਨਾਲ ਚਾਹ ਪੀਣ ਲੱਗਾ ਹੁਣ। ਆਇਆ ਹਾਂ ਹੁਣ ਇੱਥੇ ਦੁਕਾਨ ਤੇ ਥੋੜਾ ਸਿਮ ਦਾ ਸਿਲਸਿਲਾ ਮਸਲਾ ਹੱਲ ਕਰਾਉਣ। ਸਭ ਤੋਂ ਪਹਿਲਾਂ ਤੇ ਆ ਕੇ ਪੈਟਰੋਲ ਪਵਾਇਆ ਗੱਡੀ, ਕਿਉਂਕਿ ਪੈਟਰੋਲ ਥੋੜਾ ਘੱਟ ਸੀ ਤੇ ਫੇਰ ਆਪਾਂ ਨੂੰ ਲੋੜ ਪੈ ਨਹੀਂ, ਕਿਉਂਕਿ ਇੱਥੇ ਮੈਨੂੰ ਪਤਾ ਵੀ ਨਹੀਂ ਕਿੱਥੇ ਪੈਟਰੋਲ ਪੰਪ। ਤੇ ਹੁਣ ਮਾਮਾ ਕਹੇ ਨਾਲ ਆਇਆ ਸੀ ਤੇ ਮਾਮੇ ਨੂੰ ਪੁੱਛਿਆ ਕਿੱਥੇ, ਮਾਮਾ ਕਹਿੰਦਾ ਚੱਲ ਆ ਚੱਲੀਏ, ਤੇ ਮਾਮੇ ਨਾਲ ਆਇਆ ਪੈਟਰੋਲ ਪੰਪ। ਸਭ ਤੋਂ ਪਹਿਲਾਂ ਪੈਟਰੋਲ ਪਾਇਆ ਕਿਉਂਕਿ ਸ਼ਾਮ ਨੂੰ ਫੇਰ ਘੁੰਮਣ ਜਾਣਾ। ਤੇ ਉਸ ਤੋਂ ਬਾਅਦ ਥੋੜਾ ਸਿਮ ਦਾ ਪੰਗਾ ਸੀ, ਨੈਟ ਨੂਟ ਦਾ, ਤੇ ਉਹ ਹੁਣ ਵੇਖਣਾ ਹੈ ਕੀ ਮਸਲਾ ਬਣਦਾ, ਸਿਮ ਨਵੀਂ ਲੈਣੀ ਪੈਂਦੀ ਕਿ ਨੈਟ ਨੂਟ ਪੈ ਸਕਦਾ, ਆਊਟ ਆਫ ਸਟੇਟ ਹੈ ਨਾ। ਤੇ ਨਾਲ ਦੀ ਨਾਲ ਲਿਆ ਬਿਸਕੁਟ ਤੇ ਮਾਮਾ ਤੇ ਮੈਂ ਗਏ ਖਾਣ। ਹੁਣ ਜੇਹੜੇ ਵੀਰ ਭਾਈ ਨੇ ਸਿਮ ਦਾ ਮਸਲਾ ਹੱਲ ਕਰਨਾ ਵਾ, ਉਹ ਗਏ ਥੋੜਾ ਬਾਜ਼ਾਰ ਤੇ ਮੈਂ ਹੁਣ ਕਰਦਾ ਪਿਆ ਉਹਨਾਂ ਦੀ ਇੱਥੇ ਵੇਟ। ਅੰਕਲ ਜੀ ਗਏ ਆ ਤੇ ਪੰਜਾਬ ਇੱਥੋਂ ਦੀ ਪੋਸਟਪੇਡ ਸਿਮ, ਜਿਹਦਾ ਬਿੱਲ ਬੁੱਲ ਸਾਰਾ ਅੰਕਲ ਨੇ ਡਿਟੇਲ 'ਚ ਸਮਝਾ ਦਿੱਤਾ ਵਾ, ਤੇ ਹੁਣ ਮੈਂ ਤੁਹਾਨੂੰ ਇਹਦੀ ਡਿਟੇਲ ਦੱਸਾਂਗਾ ਫਾਈਨਲੀ ਘਰ ਜਾ ਕੇ। ਆਪਣੀ ਸਿਮ ਹੀ ਕੁਝ ਕੁ ਦਿਨਾਂ ਲਈ ਇੱਥੇ ਪੋਸਟਪੇਡ ਕਰਾ ਲਈ ਆ ਤੇ ਨੈਟ ਨੂਟ ਸਾਰਾ ਕੁਛ ਡਾਟਾ ਚੱਲ ਪਿਆ ਵਾ। ਤੇ ਹੁਣ ਅਸੀਂ ਚੱਲੇ ਆਂ ਥੋੜਾ ਜਿਹਾ ਘਰ ਤੇ ਮਾਮਾ ਇੱਥੇ ਬੈਠਾ ਸੀ ਯਾਰਾਂ ਦੋਸਤਾਂ ਨਾਲ ਫਰੈਂਡ ਸਰਕਲ ਦੇ ਵਿੱਚ, ਤੇ ਮੈਂ ਵੀ ਇੱਥੇ ਨਜ਼ਾਰਾ ਵੇਖਦਾ ਪਿਆ। ਵਾਕਈ ਬਹੁਤ ਵਧੀਆ ਲੱਗਣ ਡਿਆ ਯਾਰ ਮੈਨੂੰ ਇੱਥੇ ਬਹਿ ਕੇ। ਓਪਨ ਮਾਈਂਡਡ ਬੰਦੇ ਨੂੰ ਆਨਲਾਈਨ ਇਨਕਮ ਆਉਂਦੀ ਹੋਵੇ ਨਾ, ਸਭ ਤੋਂ ਵਧੀਆ। ਬਸ ਬੈਠਾ ਰਵੇ, ਧੁੱਪ ਸੇਕੇ, ਐਸ਼ੀ ਬਿਆਸ਼ੀ ਕਰੇ, ਘੁੰਮੇ ਫਿਰੇ, ਮੌਜ ਮਸਤੀ ਕਰੇ ਬਸ। ਹੁਣ ਮੈਂ ਪਹੁੰਚ, ਮੰਮੀ ਵੇਖਣ ਡਈ ਕੱਦੂ ਤੇ ਭਰਾ ਕੱਟਣ ਡਿਆ ਵਾ ਲੱਕੜਾਂ। ਆ ਮੰਮੀ ਡਏ ਚਾਹ ਬਣਾਉਣ ਦੇ ਤੇ ਉਹਨਾਂ ਨੂੰ ਮੈਂ ਕਿਹਾ ਕਿ ਚਾਹ ਬਣਾਓ ਤੇ ਪੀਨੇ ਸਾਰੇ। ਤੇ ਸਾਰੇ ਵੀਰ ਭਰਾ, ਮਾਮਾ ਬਾਹਰ ਬੈਠਾ ਤੇ ਮੰਮੀ ਅੰਦਰ ਬਣਾਉਂਦੀ ਪਈ ਚਾਹ। ਤੇ ਮੈਂ ਹੁਣ ਖਾਣ ਲੱਗਾ ਪਹਿਲਾਂ ਬਨਾਨਾ ਤੇ ਲਗਭਗ 5-7 ਮਿੰਟ ਤਾਂ ਲੱਗ ਹੀ ਜਾਣੇ, ਓਨੇ ਤੱਕ ਵੀ ਪੱਕ ਜੂਗਾ। ਆਂਦੀ ਜਿੰਨੇ ਤੱਕ ਵੇਟ ਆ, ਮੈਂ ਤੇ ਇਹਨਾਂ ਜਾਨਵਰਾਂ ਨਾਲ ਇੰਨੇ ਦੇਰ ਤੱਕ ਖੇਡਣ ਦਾ ਟਾਈਮ ਸਪੈਂਡ ਕਰਦਾ ਪਿਆ। ਇਹ ਮਾਰਨ ਨੂੰ ਫਿਰਦੀ ਪਈ ਹੁਣ ਇਸ ਟਾਈਮ, ਮਾਰਨਾ ਇਹਨੇ, ਪਰ ਨਹੀਂ, ਸਿਆਣੀ ਵਿਚਾਰੀ ਹੈ, ਨਹੀਂ ਮਾਰਦੀ। ਇਹਦੀ ਬੱਚੀ ਜਿਹੜੀ ਹੈਗੀ ਉਹ ਨਿੱਕੀ ਜਿਹੀ ਉਹ ਬੈਠੀ, ਇਹਨੂੰ ਹੀ ਲਾਡੀ ਕਰਦੇ ਆ ਖੇਡਦਾ। ਇਹ ਬੜੀ ਸਿਆਣੀ, ਇਹ ਨਹੀਂ ਕੁਛ ਕਹਿੰਦੀ, ਇਹ ਡਰ ਜਾਂਦੀ ਉਲਟਾ। ਇੱਧਰ ਆ, ਇੱਧਰ ਆ, ਇੱਧਰ ਆ। ਕੀ ਭਾਈ ਦੇ ਕੀ? ਹੂੰ? ਨਾ। ਇਹ ਸਿਆਣੀ ਬੱਚੀ ਨਿੱਕੀ ਜਿਹੀ, ਇਹ ਮਾਮੀ ਨਾਲ ਜ਼ਿਆਦਾ ਲਾਡ ਕਰਦੀ ਐ, ਸਭ ਤੋਂ ਜ਼ਿਆਦਾ ਲਾਡ ਮਾਮੀ ਨਾਲ ਕਰਦੀ ਐ। ਮੈਨੂੰ ਵੈਸੇ ਜਾਨਵਰਾਂ ਨਾਲ ਬੜਾ ਪਿਆਰ ਆ, ਕਿੰਨੇ ਇਹ ਦਿਲ ਦੇ ਸਾਫ਼ ਹੁੰਦੇ, ਅਸਲ ਪਿਆਰ ਇਹਨਾਂ ਕੋਲ ਹੈਗਾ। ਹਾਂ, ਕੀ ਐ? ਕੀ ਐ? ਕੀ ਐ? ਹੋ ਜਾ, ਚਲ ਆ, ਇੱਧਰ ਆ। ਇਹ ਨਾ ਹੁਣ ਆਉਣਾ ਨਹੀਂ ਇਹਨੇ। ਚੱਲ ਇੱਧਰ ਆ। ਹੁਣ ਆ ਗਈ, ਹੁਣ ਆ ਗਈ। ਇਹ ਲਾਡ ਕਰਦਾ ਪਿਆ ਉਲਟਾ। ਲਾਡ ਕਰਦਾ। ਸਾਹਮਣੇ ਆ ਭਲਵਾਨ ਆਪਣਾ ਬੈਠਾ ਆ। ਹਾਂ, ਲਾਡੀ ਕਰਨੀ ਤੂੰ ਵੀ? ਕਰਨੀ ਲਾਡੀ ਨਾ? ਚਲ ਆ, ਲੈ ਹੱਥ ਲਾ। ਲਾਣਾ ਹੱਥ? ਹੁਣ ਡਰਦਾ ਪਿਆ ਹੱਥ ਲਾਉਣ ਤੋਂ। ਚਲ ਆ, ਲਾ ਹੱਥ, ਆ ਜਾ।
ਚੱਲ ਆ ਹੱਥ। ਛੇ ਮੁਰਗੀਆਂ ਹੈਗੀਆਂ ਵਾ। ਹੁਣ ਪਿੰਜਰੇ ਲਾਗੇ ਮੈਂ ਆ ਗਿਆ ਨਾ, ਹੁਣ ਬਸ ਸ਼ੋਰ ਮਚਾਉਣੇ ਚਾਲੂ ਹੋ ਗਈਆਂ ਕਿ ਬਾਹਰ ਆਉਣਾ ਸੀ ਤੇ ਇਹਨਾਂ ਨੇ ਆਉਂਦੇ ਹੀ ਬਸ ਰੌਲਾ ਪਾਉਣਾ ਚਾਲੂ ਕਰ ਦੇਣਾ। ਇਹ ਨਾ ਜਦੋਂ ਆਉਂਦੀਆਂ ਬਾਹਰ ਆ ਬੂਟੇ ਖਾਂਦੀਆਂ। ਇਹ ਆਪਣੀ ਚਾਹ ਮੰਮੀ ਨੇ ਦੇ ਦਿੱਤੀ ਆ ਤੇ ਹੁਣ ਇੱਥੇ ਮੈਂ ਬੈਠਾ ਤੇ ਪੀਣ ਲੱਗਾ ਹੁਣ ਚਾਹ, ਤੇ ਨਾਲ ਦੀ ਨਾਲ ਜਾਨਵਰਾਂ ਲਾਗੇ ਬਹਿ ਕੇ ਚਾਹ ਪੀਣਾ, ਕਿਉਂਕਿ ਇਹਨਾਂ ਲਾਗੇ ਤੇ ਅਸਲ ਨਜ਼ਾਰਾ ਵਾ। ਨਾਲੇ ਇਹਨਾਂ ਨਾਲ ਗੱਲਾਂ ਬਾਤਾਂ ਮਾਰਦਾ ਤੇ ਨਾਲੇ ਚਾਹ ਪੀਣਾ। ਤੇ ਇਸ ਟਾਈਮ ਦੁਪਹਿਰ ਦਾ ਟੋਟਲੀ 1:30 ਵੱਜਣ ਡਿਆ ਤੇ ਬਸ ਮੌਸਮ ਦਾ ਨਜ਼ਾਰਾ, ਕੁਦਰਤ ਦਾ, ਨੇਚਰ ਦਾ ਸਵਾਦ ਲੈ ਰਹੇ ਆ। ਨਿੱਕਾ ਨਿੱਕਾ ਬੱਚਾ ਮੇਰੇ ਲਾਗੇ ਕਿੰਨਾ ਲਾਡਾ ਨਾ ਖੇਡਦਾ ਹੁੰਦਾ। ਇਹ ਵੀ ਖੇਡਦੀ ਪਈ ਆ, ਇਹ ਖੇਡਦੀ ਪਈ ਆ ਲਾਗੇ ਖਲੋ ਕੇ। ਡਾਂਸ ਕਰਦੀ ਕਿਸੇ ਵੇਲੇ ਡਾਂਸ। ਲਾਡੀ ਕਰਕੇ ਜਾਊਗੀ ਨਾ ਇੱਥੇ, ਫੇਰ ਡਾਂਸ ਕਰੂਗੀ ਜਾ ਕੇ। ਹੋ ਗਈ ਬੈਟਰੀ ਡੈੱਡ, ਹੁਣ ਲਾਉਣ ਲੱਗਾ ਥੋੜ੍ਹੀ ਦੇਰ ਲਈ ਚਾਰਜ। ਬੱਕਰੀ ਤੇ ਹੁਣ ਚਰਾ ਆਏ ਆ ਤੇ ਹੁਣ ਖਾਣ ਲੱਗੇ ਮੈਂ ਰੋਟੀ। ਤੇ ਮਾਮੀ ਨੇ ਰੋਟੀ ਦੀ ਤਿਆਰੀ ਕਰਤੀ ਸੀ, ਮਾਮੀ ਗੁੱਸੇ ਨਾਲ ਵੇਖਦੀ, ਮੰਮੀ ਵੀ ਖਾਂਦੀ ਆ। ਤੇ ਸਬਜ਼ੀ ਕੀ ਬਣੀ? ਬੰਦ ਗੋਭੀ। ਖਾ ਲਈ ਆ ਤੇ ਥੋੜ੍ਹੀ ਸੈਰ ਕਰਨ ਡਿਆ ਤਾਂ ਕਿ ਪਚ ਜੇ ਰੋਟੀ। ਤੇ ਮੈਨੂੰ ਪਤਾ ਲੱਗਾ ਮੰਮੀ ਉੱਧਰ ਉਹ ਤੇ ਸਾਗ ਤੋੜਨ ਡਈ ਉੱਧਰ, ਤੇ ਤਾਂ ਕਿ ਸਵੇਰੇ ਸਾਗ ਤੇ ਮੱਕੀ ਦੀ ਰੋਟੀ ਲੈ ਕੇ ਜਾ ਸਕੇ। ਤੇ ਨਾਲ ਦੀ ਨਾਲ ਮੱਕੀ ਵੀ ਤੋੜਨ ਡਈ ਆ। ਤੇ ਉਹ ਲੱਗੀ ਮੰਮੀ, ਦਿਖ ਰਹੀ? ਨਹੀਂ ਦਿਖ ਰਹੀ। ਉਹ ਵਿੱਚ ਵੜੀ ਮੰਮੀ, ਉਹ ਜਿੱਥੋਂ ਰਸਤਾ ਜਾਈਦਾ। ਆਹ ਵੇਖੋ ਚੈੱਕ ਕਰੋ। ਇਹ ਪਿਆਜ਼ ਤੇ ਪਿਆਜ਼ ਤੇ ਮੰਮੀ ਤੇ ਮੈਂ ਨਾਲ ਆਇਆ ਮੋਟਰਸਾਈਕਲ ਲੈ ਕੇ, ਫੇਰ ਸੋਚਿਆ ਚਲੋ ਪਿਆਜ਼ ਲੈ ਆਉਂਦੇ ਆਂ। ਮਿਲ ਪਏ ਆਪਾਂ ਨੂੰ ਪਿਆਜ਼ ਤੇ ਹੁਣ ਮੰਮੀ ਪਾਉਣ ਲੱਗੀ ਸਾਫ਼ ਸਾਫ਼ ਪਿਆਜ਼, ਕੋਈ ਖਰਾਬ ਨਾ ਹੋਵੇ ਇਹਨਾਂ ਵਿੱਚ। ਸੋਹਣੇ ਸੋਹਣੇ ਲਾਲ ਲਾਲ ਪਿਆਜ਼, ਕੋਈ ਵੀ ਖਰਾਬ ਨਹੀਂ ਕਰਨਾ। ਮੈਂ ਸਮਾਨ ਲੈਣ ਤੇ ਸਬਜ਼ੀ ਵਗੈਰਾ, ਆਲੂ ਪਿਆਜ਼ ਲੈ ਲਏ ਆ। ਤੇ ਮੰਮੀ ਲੈਣ ਲੱਗੀ ਥੋੜ੍ਹਾ ਚਿਪਸ ਦੇ ਪੈਕਟ ਪੁਕਟ ਵਗੈਰਾ ਤੇ ਉਹ ਲੈ ਲਏ ਆ। ਤੇ ਮੈਂ ਲਿਆ ਨਾਲ ਆਪਣਾ ਡੋਰੀਟੋਸ, ਫੁੱਲੀ ਮਿਰਚੀ। ਕਹਿੰਦੇ ਤੇ ਇੱਥੇ ਹੁਣ ਰਸਤੇ ਰੁਕ ਗਏ ਆ ਕਿਉਂਕਿ ਮੰਮੀ ਉੱਥੇ ਰੁਕੀ ਦੀ, ਮੰਮੀ ਦੀ ਸਹੇਲੀ ਦਾ ਘਰ ਆ ਤੇ ਮੰਮੀ ਨਾਲ ਗੱਲਾਂ ਬਾਤਾਂ ਮਾਰਨ ਦੇ ਉਹਨਾਂ ਨਾਲ ਤੇ ਟਾਈਮ ਨਹੀਂ ਜ਼ਿਆਦਾ ਲੱਗ ਜਾਣਾ ਕਿਉਂਕਿ ਇੱਥੇ ਬਣਾਉਂਦੇ ਆ ਸਬਜ਼ੀ ਤੇ ਗੰਢੇ ਪਿਆਜ਼ ਤੇ ਮੰਮੀ ਕੋਲ ਆ। ਤੇ ਉਹ ਨਾ ਹੋਵੇ ਇੱਥੇ ਮੰਮੀ ਲੇਟ ਹੁੰਦੀ ਹੋਵੇ ਤੇ ਉਹ ਵਿਚਾਰੇ ਤੜਕਾ ਭੁੰਨਣ ਲਈ ਬੈਠੇ ਹੋਣ। ਤੇ ਮੈਂ ਤਾਂ ਮੰਮੀ ਨੂੰ ਕਿਹਾ ਕਿ ਜ਼ਿਆਦਾ ਟਾਈਮ ਨਾ ਲਾਇਓ ਤੇ ਜਲਦੀ ਆ ਜਿਓ ਤਾਂ ਕਿ ਜਲਦੀ ਪਹੁੰਚੀਏ। ਵਿਚਾਰਿਆਂ ਨੇ ਤੇਲ ਤੂਲ ਗਰਮ ਕੀਤਾ ਵਾ ਤੇ ਸਬਜ਼ੀ ਬਣਾਉਣ ਦਾ ਵੈਸੇ ਟਾਈਮ ਹੈ ਕਿਉਂਕਿ ਹੋਰ ਸ਼ਾਮਾਂ ਪਈਆਂ ਵਾ ਤੇ ਥੋੜ੍ਹੀ ਦੇਰ ਤੱਕ ਹੋਰ ਹਨੇਰਾ ਚਾਲੂ ਹੋ ਜਾਣਾ ਵਾ ਕਿਉਂਕਿ ਧੁੱਪ ਡਿੱਗਣ ਡੈ ਪਈ ਆ। ਆਇਆ ਥੋੜ੍ਹਾ ਡੰਗਰਾਂ ਨੂੰ ਪਾਣੀ ਪਾਉਣ ਤੇ ਨਾਲ ਹੀ ਸੂਰਾਂ ਥੋੜ੍ਹੇ ਪੱਠੇ ਪਾਉਣੇ ਸੀ। ਤੇ ਆਹ ਟਾਹਣੀਆਂ ਤੋੜ ਕੇ ਰੱਖੀਆਂ ਹੋਈਆਂ ਇਹਨਾਂ ਦੀ ਪਹਿਲਾਂ ਹੀ, ਉਹਨਾਂ ਨੂੰ ਪਾਇਆ ਤੇ ਹੁਣ ਥੋੜ੍ਹੀਆਂ ਜਿਹੀ ਦੋ ਕੁ ਹੋਰ ਲੈ ਚੱਲਾਂ। ਵਿਚਾਰਾ ਇੱਕ ਸੂਰ ਰਹਿੰਦਾ ਆਪਣਾ।
ਹੋਰ ਲੈ ਲੈ ਇੱਕ ਟਾਹਲੀ।
ਹੈਂ?
ਹੋਰ ਲੈ ਲੈ, ਇੱਕ ਦੋ ਹੋਰ ਲੈ ਲੈ, ਉਹ ਵੱਡੀ ਲੈ।
ਉਹ ਸੂਰ ਨੂੰ ਪਾਉਣੀ ਆ। ਆ ਵੀ ਲੈ, ਠੀਕ ਆ। ਤੇ ਆ ਹੁਣ ਚੱਲਾਂ ਉਹਨੂੰ ਪਾਉਣ। ਤੇ ਮਾਮੀ ਵਿਚਾਰੀ ਝੋਟੇ ਨੂੰ, ਇਹ ਗਾਈਂ, ਇਹ ਗਾਂ ਆ ਤੇ ਉਹ ਪਿੱਛੇ ਝੋਟਾ।
ਤੰਗ ਕਰਦੀ ਮਾਮੀ ਨੂੰ। ਤੇ ਆਪਾਂ ਹੁਣ ਜਾਂਦੇ ਆਂ ਆਹ ਵਿਚਾਰੇ ਨੂੰ ਰੋਟੀ ਦੇਣ, ਚਾਰਾ ਇਹਨਾਂ ਦਾ, ਵਿਚਾਰੇ ਦਾ ਘਰ। ਹੁਣ ਪਹਿਲਾ ਪਾਲਾ ਇਹਨਾਂ ਆ ਗਿਆ। ਲੈ ਓਏ, ਲੈ, ਲੈ ਖਾ। ਤੇ ਉਹਨੇ ਨਿਆਰੇ ਲੱਗਾ ਰਹਿਣਾ ਵਿਚਾਰੇ ਨੇ। ਮੈਂ ਵੀ ਲੈ ਕੇ ਆ ਗਿਆ ਨਾਲ ਹੀ। ਤੇ ਉਹ ਮਾਮੇ ਨੂੰ ਤੰਗ ਕਰਦੀ, ਮਾਮੀ ਭਜਾਉਂਦੀ ਪਈ ਵਿਚਾਰੇ ਨੂੰ। ਮਾਮੇ ਨਾਲ ਖੇਡਦੀ ਪਈ। ਮਾਮਾ ਗੁੱਸਾ ਕਰਦਾ ਪਿਆ ਇਸ ਟਾਈਮ ਪੂਰਾ। ਉਹ ਵਿਚਾਰੀ ਵੇਖਦੀ ਪਈ ਆ। ਅਸੀਂ ਹੁਣ ਆਏ ਹਾਂ ਇੱਥੇ ਥੋੜ੍ਹਾ ਘੁੰਮਣ ਫਿਰਨ ਤੇ ਮੈਂ ਮਾਮੀ ਦੇ ਥੋੜ੍ਹਾ ਘਰ, ਯਾਨੀ ਮਾਮੀ ਦੇ ਮੰਮੀ ਡੈਡੀ ਦੇ ਘਰ। ਮੈਂ ਤੇ ਮੰਮੀ ਨਾਲ ਹੀ ਆ ਤੇ ਮਾਮੀ ਵੀ ਨਾਲ ਹੀ ਤੇ ਮੁੰਡਾ ਵੀ ਛੋਟਾ ਨਾਲ ਹੀ। ਆਪਾਂ ਚਾਰੇ ਜਣੇ ਗੱਡੀ ਤੇ ਬਹਿ ਕੇ ਆਏ ਆ। ਟ੍ਰਿਪਲਿੰਗ ਤਾਂ ਸੁਣੀ ਸੀ, ਪਰ ਚਾਰ ਜਣੇ ਵੀ ਬੈਠੇ ਆ, ਬੜੇ ਵਧੀਆ ਆਏ ਆ ਹੁਣ। ਤੇ ਹੁਣ ਘਰ ਵੇਖਦੇ ਪਏ, ਮਾਮੀ ਆ ਗਈ ਆ, ਹੁਣ ਚੱਲੇ ਘਰ। ਤੇ ਰਾਸਤਾ ਵੇਖ ਲਓ ਕਿਵੇਂ ਦਾ ਜੇ। ਕਿਤੇ ਅਸੀਂ ਆ ਗਏ ਆ ਤੇ ਥੋੜ੍ਹਾ ਇਸ ਕਰਕੇ ਨਹੀਂ ਵਲੋਗ ਬਣਾ ਪਾਇਆ ਕਿਉਂਕਿ ਕਿਸੇ ਦੇ ਘਰ ਆਪਾਂ ਗਏ ਹਾਂ। ਤੇ ਹੁਣ ਇਹ ਕਮਰੇ ਜਿੱਥੇ ਅਸੀਂ ਰਹਿੰਦੇ ਵੇ, ਉਹ ਸਟੋਰ ਆ, ਇਹ ਫਰਿੱਜ ਸਾਰਾ, ਤੇ ਇਹ ਰੂਮ ਹੈ ਤੇ ਇਹ ਮੰਮੀ ਆਪਣੀ, ਤੇ ਇਹ ਸਾਰਾ ਘਰ ਬਾਹਰ, ਇਹ ਵੱਡਾ ਡਰਮ ਆ, ਆਪਣੀ ਰਸੋਈ ਤੇ ਇਹ ਆਪਣਾ ਵਿਹੜਾ ਘੁੰਮਣ ਫਿਰਨ ਲਈ। ਤੇ ਉਹ ਆਪਣੀ ਲੱਗੀ ਬਾਈਕ ਤੇ ਬਾਹਰ ਸਾਰੀ ਉਧਰ ਪੈਲੀ ਆਪਣੀ, ਉਧਰਲੀ ਸਾਈਡ ਤੇ ਪੈਲੀ ਆ ਤੇ ਇੱਧਰਲੀ ਸਾਈਡ ਤੇ ਆਪਣੇ ਗਊ ਮਾਤਾ ਬੰਨ੍ਹੀ ਹੁੰਦੀ ਆ। ਆਹ ਗਊ ਮਾਤਾ ਇੱਧਰ, ਉਧਰ ਵੀ ਸਾਰੀ ਪੈਲੀ ਆ A ਤੋਂ Z। ਤੇ ਉਹ ਉਧਰ ਆਪਣੇ ਦੂਜਾ ਜਿਹਨੂੰ ਨੱਥ ਪਾਈ ਉਧਰ ਉਹ ਹੈਗਾ ਵਿਚਾਰਾ ਬੰਨ੍ਹਿਆ ਹੋਇਆ ਮਾਮੇ ਨੇ। ਚੱਲਣ ਦੀ ਆਪਣੀ ਰੋਟੀ ਦੀ ਤਿਆਰੀ, ਮੰਮੀ ਲੱਗ ਪਈ ਆ ਰੋਟੀ ਦੀ ਤਿਆਰੀ ਕਰਨ ਤੇ ਖਾਣ ਲੱਗਾ ਰੋਟੀ। ਤੇ ਰੋਟੀ 'ਚ ਅੱਜ ਦੱਸੋ ਕੀ ਬਣਾਇਆ? ਸੌਣ ਦੀ ਤਿਆਰੀ। ਤੇ ਹੁਣ ਮੈਂ ਰੋਟੀ ਖਾ ਕੇ ਹੋ ਗਿਆ ਵਿਹਲਾ ਤੇ ਰੋਟੀ ਬਣਾਈ ਚਿਕਨ ਤੇ ਆਪਾਂ ਕਰਦੇ ਸੌਣ ਦੀ ਤਿਆਰੀ ਕਿਉਂਕਿ ਸਵੇਰੇ ਤੜਕੇ ਨਿਕਲਣਾ ਹੁਣ ਅੰਮ੍ਰਿਤਸਰ ਲਈ। ਤੇ ਮਿਲਦੇ ਆਪਾਂ ਸਵੇਰੇ ਦੇ ਵਲੋਗ ਨਾਲ।